ਦੇ ਵਿੱਚ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਉਤਾਰਾ ਕਰਵਾਇਆ। ਕੋਈ ਗਰਮ ਕੱਪੜਾ ਕੋਲ ਨਹੀਂ, ਨਾ ਕੋਈ ਬੂਹਾ ਨਾ ਬਾਰੀ ਹੈ, ਖੁੱਲੀ ਹਵਾ, ਉੱਚੀ ਥਾਂ ਤੇ ਉਹ ਠੰਡਾ ਬੁਰਜ ਬਣਿਆ ਹੈ। ਵਜ਼ੀਰ ਖਾਨ ਗਰਮੀ ਦੇ ਦਿਨਾਂ ਵਿੱਚ ਇੱਥੇ ਵਿਸ਼ਰਾਮ ਕਰਦਾ ਹੈ ਦੁਪਹਿਰ ਵਿੱਚ, ਤੇ ਇਧਰੋਂ ਹਵਾ ਘੁੰਮਦੀ ਹੋਈ, ਖਹਿੰਦੀ ਹੋਈ, ਠੰਡੀ ਹਵਾ ਛੱਡਦੀ ਹੋਈ ਜਦੋਂ ਉੱਪਰ ਦੀ ਲੰਘਦੀ ਹੈ, ਗਰਮੀਆਂ ਦੇ ਵਿੱਚ ਠੰਡਕ ਮਹਿਸੂਸ ਹੁੰਦੀ ਹੈ, ਠੰਡਾ ਬੁਰਜ। ਉੱਥੇ ਰਾਤ ਲੇਟੇ ਹੋਏ ਨੇ ਤੇ ਕਹਿ ਦਿੱਤਾ ਸਿਪਾਹੀਆਂ ਨੇ, ਮਾਂ ਇਹਨਾਂ ਨੂੰ ਤਿਆਰ ਕਰ ਲੈ, ਇਹਨਾਂ ਨੂੰ ਸਮਝਾ ਲੈ, ਨਿੱਕੇ ਨਿੱਕੇ ਹੈਣ, ਕਿਉਂ ਦੁੱਖਾਂ ਵਿੱਚ ਤੁਰੇ ਪੈਂਦੇ, ਅੱਜ ਦੀ ਰਾਤ ਹੈ ਦੁੱਖਾਂ ਦੀ, ਸਵੇਰ ਵੇਲੇ ਨੂੰ ਇਹਨਾਂ ਨੂੰ ਸੁੱਖ ਮਿਲ ਜਾਣੇ ਨੇ, ਜਦੋਂ ਕਚਹਿਰੀ ਵਿੱਚ ਪੇਸ਼ ਕਰਨਾ ਹੈ। ਮਾਂ ਇਹਨਾਂ ਨੂੰ ਸਮਝਾ ਦੇ ਕਿ ਸੂਬਾ ਜਿਵੇਂ ਕਹੇਗਾ ਉਵੇਂ ਮੰਨ ਲੈਣ, ਕਿਉਂ ਜ਼ਿੰਦਗੀ ਨੂੰ ਆਪਣੇ ਹੱਥੀਂ ਨਸ਼ਟ ਕਰਦੇ ਨੇ। ਮਾਤਾ ਨੂੰ ਇਹ ਗੱਲ ਕਹਿ ਕੇ ਸਿਪਾਹੀ ਚਲੇ ਗਏ ਪਿੱਛੇ। ਮਾਤਾ ਸਮਝਾਉਂਦੀ ਰਹੀ, ਆਪਣੇ ਪੋਤਰਿਆਂ ਨੂੰ ਸਮਝਾਉਂਦੀ ਰਹੀ, ਬੱਚਿਓ ਮਰਦਾਂ ਤੇ ਮੁਸੀਬਤਾਂ ਪੈਂਦੀਆਂ ਨੇ ਤੇ ਤੁਸੀਂ ਮਰਦ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ, ਜਿਸ ਤੁਹਾਡੇ ਪਿਤਾ ਨੂੰ ਦਿੱਲੀ ਦੀ ਸਰਕਾਰ ਦੀਆਂ ਲੰਮੀਆਂ ਵੱਡੀਆਂ ਫੌਜਾਂ ਕਈ ਮਹੀਨੇ ਘੇਰਾ ਪਾ ਕੇ ਵੀ ਝੁਕਾ ਨਹੀਂ ਸਕੀਆਂ, ਜਿੱਤ ਨਹੀਂ ਸਕੀਆਂ, ਉਹਨੂੰ ਫੜ ਨਹੀਂ ਸਕੀਆਂ। ਉਹਨਾਂ ਬੜੇ ਯਤਨ ਕੀਤੇ ਬੱਚਿਓ, ਕਿਲ੍ਹਾ ਕਿਲ੍ਹੇ ਅੰਦਰ ਪ੍ਰਵੇਸ਼ ਕਰਨ ਦੇ ਉਹਨਾਂ ਸੋਚਿਆ, ਹੋਰ ਨਹੀਂ ਤੇ ਇੱਕ ਸ਼ਰਾਬੀ ਹਾਥੀ ਤੋਂ ਕਿਲ੍ਹੇ ਦਾ ਦਰਵਾਜ਼ਾ ਤੋੜ ਕੇ ਅੰਦਰ ਵੜ ਜਾਈਏ। ਪਰ ਬੱਚਿਓ ਤੁਹਾਡੇ ਪਿਤਾ ਦੇ ਸੂਰਮਿਆਂ ਨੇ ਮਸਤ ਹਾਥੀਆਂ ਨੂੰ ਵੀ ਨਾਗਣੀ ਮਾਰ ਕੇ ਪਿੱਛੇ ਮੋੜਿਆ। ਸਰਕਾਰ ਦਾ ਕੋਈ ਵੀ ਯਤਨ ਕਾਮਯਾਬ ਨਹੀਂ ਹੋਇਆ। ਉਸ ਮਰਦ ਗੁਰੂ ਦੇ ਤੁਸੀਂ ਪੁੱਤਰ ਹੋ ਜਿਹਨੇ ਚੜ੍ਹਦੀ ਕਲਾ ਵਿੱਚ ਆਪ ਜਿਉਣਾ ਸਿੱਖਿਆ ਤੇ ਦੂਜਿਆਂ ਨੂੰ ਸਿਖਾਇਆ। ਭੁੱਲ ਕੇ ਵੀ ਕਿਤੇ ਸਲਾਮ ਨਾ ਕਰਿਓ, ਕਿਤੇ ਝੁਕ ਨਾ ਜਾਇਓ, ਤੁਹਾਨੂੰ ਲਾਲਚ ਦਿੱਤੇ ਜਾਣੇ ਆ, ਤੁਹਾਨੂੰ ਡਰਾਵੇ ਦਿੱਤੇ ਜਾਣੇ ਆ, ਤੁਹਾਡੇ ਤੇ ਜ਼ਿਆਦਤੀ ਵੀ ਹੋਏਗੀ। ਬੱਚਿਓ ਜਰ ਜਾਣਾ ਹੈ, ਭਾਣਾ ਉਸ ਦਾ ਮਿੱਠਾ ਕਰਕੇ ਮੰਨਣਾ। ਤੇ ਯਾਦ ਰੱਖਿਓ, ਤੁਹਾਡੇ ਦਾਦੇ ਪੜਦਾਦਿਆਂ ਦੀ ਚਿੱਟੀ ਪੱਗ ਹੈ, ਬੜੀ ਉੱਚੀ ਪੱਗ ਹੈ ਉਹਨਾਂ ਦੀ, ਉਹਨੂੰ ਕੋਈ ਦਾਗ ਨਾ ਲੱਗ ਜਾਏ, ਦਾਗ ਨਾ ਲੱਗ ਜਾਏ, ਧਰਮ ਤੋਂ ਡੋਲਿਓ ਨਾ। ਮਾਤਾ ਇਹ ਗੱਲਾਂ ਕਰਦੀ ਕਰਦੀ ਸਾਹਿਬਜ਼ਾਦੇ ਸੌਂ ਗਏ ਨੇ। ਅੱਜ ਦਾ ਦਿਨ ਚੜ੍ਹ ਗਿਆ ਗਿਆਰਾਂ ਪੋਹ ਦਾ, ਗਿਆਰਾਂ ਪੋਹ ਦਾ ਦਿਨ ਚੜ੍ਹਿਆ।
ਸਿਪਾਹੀ ਨੇ ਆਵਾਜ਼ ਦਿੱਤੀ, ਮਾਂ, ਕਚਹਿਰੀ ਲੱਗਣ ਲੱਗ ਚੁੱਕੀ ਹੈ ਤੇ ਤੇਰੇ ਪੋਤਰਿਆਂ ਨੂੰ ਸੂਬੇ ਨੇ ਬੁਲਾਇਆ, ਤੂੰ ਨਹੀਂ ਨਾਲ ਜਾਣਾ। ਮਾਂ, ਇਹਨਾਂ ਆਪਣੇ ਪੋਤਰਿਆਂ ਨੂੰ ਤੋਰ ਦੇ, ਤੇ ਮੈਂ ਕਿਹਾ ਸੀ ਨਾ ਸਮਝਾ ਦੇ, ਸਮਝਾ ਦਿੱਤਾ ਹੈ? ਮਾਂ ਕਹਿੰਦੀ, ਹਾਂ ਪੁੱਤਰਾ, ਮੈਂ ਸਮਝਾ ਦਿੱਤਾ। ਉਹ ਸਿਪਾਹੀ ਕੀ ਜਾਣਦਾ ਹੈ ਸਮਝਾਉਣਾ ਕੀ ਹੈ, ਉਹ ਕੀ ਕਹਿਣਾ ਚਾਹੁੰਦਾ ਹੈ, ਮਾਤਾ ਜੀ ਨੇ ਕੀ ਸਮਝਾਇਆ। ਅੱਜ ਦੇ ਦਿਨ ਪਹਿਲੀ ਪੇਸ਼ੀ ਵਾਸਤੇ ਗਿਆਰਾਂ ਪੋਹ ਨੂੰ ਸਾਹਿਬਜ਼ਾਦੇ ਤੁਰ ਪਏ, ਤਿਆਰ ਹੋ ਕੇ ਤੁਰੇ ਨੇ ਸਾਹਿਬਜ਼ਾਦੇ। ਜਦੋਂ ਪਹੁੰਚੇ ਨੇ ਉਸ ਕਚਹਿਰੀ ਦੇ ਵਿੱਚ, ਹੁਣ ਦੋਨੋਂ ਹੀ ਨੇ, ਤੀਜਾ ਕੋਈ ਹੈ ਨਹੀਂ, ਤੀਜਾ ਕੋਈ ਨਹੀਂ, ਦੋਨੋਂ ਹੀ ਨੇ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਬਚਨ ਕਰਦੇ ਕਿਹਾ ਕਰਦੇ ਸਨ ਕਿ ਜੇ ਕਿਤੇ ਦੋ ਹੀ ਸਿੰਘ ਹੋਣ, ਭਾਵੇਂ ਇਕੱਠੇ ਤੁਰੇ ਜਾਂਦੇ ਹੋਣ, ਤੇ ਉਹਨਾਂ ਦਾ ਜੀ ਕਰੇ ਕਿ ਗੁਰੂ ਦੀ ਫਤਿਹ ਬੁਲਾਈਏ, ਅੱਗੋਂ ਕੋਈ ਦਿਸੇ ਨਾ। ਫਿਰ ਮਹਾਂਪੁਰਖਾਂ ਨੇ ਕਹਿਣਾ, ਦੋਨੋਂ ਸਿੰਘ ਆਹਮੋ ਸਾਹਮਣੇ ਹੋ ਕੇ ਫਤਿਹ ਗਜਾ ਦੇਣ, ਗੁਰੂ ਵਿੱਚ ਆ ਜਾਂਦਾ ਹੈ। ਹੁਣ ਸਾਹਿਬਜ਼ਾਦਿਆਂ ਨੇ ਸੋਚਿਆ, ਅਸੀਂ ਦੋਨੋਂ ਆ, ਸਾਨੂੰ ਲੱਗਦਾ ਸਾਡੀ ਫਤਿਹ ਦਾ ਜਵਾਬ ਇਹਨਾਂ ਨੇ ਦੇਣਾ ਨਹੀਂ, ਇਹਨਾਂ ਦਾ ਰਵੱਈਆ ਬਦਲਿਆ। ਸਾਹਿਬਜ਼ਾਦਿਆਂ ਨੇ ਦੋਨੋਂ ਦੋਨਾਂ ਨੇ ਖਲੋ ਕੇ ਹੱਥ ਜੋੜ ਕੇ ਇੱਕ ਦੂਜੇ ਵੱਲ ਮੂੰਹ ਅੱਖਾਂ ਨੇਤਰ ਮਿਲਾ ਕੇ ਸੂਬੇ ਵੱਲ ਨੂੰ ਆਵਾਜ਼ ਦੇ ਕੇ ਗੱਜ ਕੇ ਫਤਿਹ ਬੁਲਾਈ ਜਾ ਕੇ ਸਰਹੰਦ ਦੇ ਕਚਹਿਰੀ ਦੇ ਵਿੱਚ। ਅੱਜ ਪਹਿਲੇ ਦਿਨ ਜਦੋਂ ਫਤਿਹ ਬੁਲਾਈ, ਬੁੱਢਾ ਸੂਬਾ ਵਜੀਦ ਖਾਂ ਕੁਰਸੀ ਤੇ ਬੈਠਾ ਹੈ। ਉਹਨੇ ਫਿਰ ਬੋਲਣਾ ਸ਼ੁਰੂ ਕੀਤਾ, ਕਹਿੰਦਾ, ਵਾਹ ਬੱਚਿਓ ਵਾਹ, ਤੁਸੀਂ ਉਹ ਇੱਕ ਯੋਧੇ ਪਿਤਾ ਦੇ ਪੁੱਤਰ ਤੇ ਫਤਿਹ ਤੁਹਾਡੇ ਪਿਤਾ ਨੇ ਬਣਾਈ ਹੈ, ਇਸ ਵਾਸਤੇ ਬੁਲਾਉਣਾ ਵੀ ਤੁਹਾਡਾ ਫਰਜ਼ ਹੈ। ਪਰ ਬੱਚਿਓ, ਤੁਹਾਨੂੰ ਮੈਂ ਯਾਦ ਕਰਵਾ ਦਿਆਂ, ਹੁਣ ਤੁਹਾਡਾ ਤੇ ਰਿਹਾ ਹੀ ਕੋਈ ਨਹੀਂ, ਨਾ ਤੁਹਾਡਾ ਪਿਤਾ ਰਿਹਾ, ਨਾ ਤੁਹਾਡੇ ਭਰਾ ਰਹੇ ਨੇ, ਸਾਰਿਆਂ ਨੂੰ ਤੇ ਮੇਰੀਆਂ ਫੌਜਾਂ ਨੇ ਮਾਰ ਦਿੱਤਾ ਹੈ, ਤੇ ਤੁਸੀਂ ਹੁਣ ਸਿੱਖੀ ਤੋਂ ਲੈਣਾ ਕੀ ਹੈ? ਤੁਸੀਂ ਕੀ ਲੈਣਾ ਸਿੱਖੀ ਤੋਂ? ਆਜ਼ਾਦੀਆਂ ਮਾਣੋ, ਜਵਾਨੀਆਂ ਮਾਣੋ, ਰਾਜ ਭਾਗ ਦੇ ਮਾਲਕ ਤੁਹਾਨੂੰ ਬਣਾ ਦਿੱਤਾ ਜਾਏਗਾ। ਆਪਣੇ ਮੂੰਹ 'ਚੋਂ ਇੱਕ ਵਾਰੀ ਥੋੜ੍ਹਾ ਜਿਹਾ ਆਪਣੀ ਡਿਮਾਂਡ ਰੱਖੋ ਤੇ ਸਹੀ, ਜੋ ਮੰਗੋਗੇ ਉਹ ਮਿਲ ਜਾਏਗਾ। ਪਰ ਮੈਨੂੰ ਤੁਹਾਡੀ ਛੋਟੀ ਉਮਰ ਤੇ ਤਰਸ ਆਉਂਦਾ, ਤੁਹਾਡੇ ਤੇ ਜਵਾਨੀ ਅਜੇ ਆਉਣੀ ਹੈ। ਕਿਉਂ ਇਹਨਾਂ ਫੁੱਲਾਂ ਨੂੰ ਖਿੜਨ ਤੋਂ ਪਹਿਲਾਂ ਅੱਗ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਹੋ?
ਤੇ ਤੁਸੀਂ ਮੇਰੇ ਆਖੇ ਲੱਗੋ, ਛੱਡ ਦਿਓ ਸਿੱਖੀ, ਸਿੱਖੀ ਵਾਲਾ ਰਿਹਾ ਹੀ ਕੋਈ ਨਹੀਂ। ਤੇ ਤੁਸੀਂ ਜਾਣਾ ਕਿੱਥੇ ਹੈ ਤੇ ਕਰਨਾ ਕੀ ਹੈ? ਇੱਕੋ ਤੁਹਾਡੇ ਕੋਲੇ ਤੁਹਾਡੀ ਬਜ਼ੁਰਗ ਦਾਦੀ ਹੈ, ਚੰਦ ਦਿਨਾਂ ਦੀ ਪ੍ਰਾਹੁਣੀ ਹੈ, ਉਹਨੇ ਵੀ ਚਲੇ ਜਾਣਾ, ਫੇਰ ਕੀ ਕਰੋਗੇ? ਤੇ ਮੇਰੇ ਆਖੇ ਲੱਗੋ ਬੱਚਿਓ, ਤੁਹਾਡੀ ਭਲਾਈ ਵਾਸਤੇ ਮੈਂ ਕਹਿ ਰਿਹਾ, ਛੱਡ ਦਿਓ ਸਿੱਖੀ ਨੂੰ, ਮੁਸਲਮਾਨ ਬਣ ਜਾਓ। ਜੋ ਮੰਗੋਗੇ ਵਜ਼ੀਰ ਥਾਪ ਦਿੱਤੇ ਜਾਓਗੇ, ਸੂਬੇਦਾਰ ਥਾਪ ਦਿੱਤੇ ਜਾਓਗੇ, ਹੁਕਮ ਚਲਾਓਗੇ ਤੇ ਜ਼ਿੰਦਗੀ ਦੇ ਵਿੱਚ ਐਸ਼ ਕਰੋਗੇ। ਸਾਹਿਬਜ਼ਾਦਿਆਂ ਨੇ ਸੁਣਿਆ ਸੂਬਾ ਮਿੱਠੀਆਂ ਗੋਲੀਆਂ ਦਿੰਦਾ ਹੈ, ਬੜੇ ਮਿੱਠੇ ਮਿੱਠੇ ਇਹ ਗੱਲਾਂ ਕਰਕੇ ਭਰਮਾਉਣਾ ਚਾਹੁੰਦਾ ਹੈ। ਸਾਹਿਬਜ਼ਾਦੇ ਕਹਿਣ ਲੱਗੇ, ਸੂਬੇ ਸੂਬਿਆ ਤੂੰ ਕਿਹਾ ਸਾਡਾ ਰਿਹਾ ਕੋਈ ਨਹੀਂ, ਸਾਡਾ ਪਿਤਾ ਜੀਵਤ ਹੈ, ਸਾਡੇ ਪਿਤਾ ਨੂੰ ਮਾਰਨ ਵਾਲਾ ਅਜੇ ਕੋਈ ਜੰਮਿਆ ਨਹੀਂ ਜਿਹੜਾ ਸਾਡੇ ਪਿਤਾ ਨੂੰ ਮਾਰ ਮਾਰ ਦੇਵੇ। ਸਾਡਾ ਪਿਤਾ ਕਲਗੀਧਰ ਪਾਤਸ਼ਾਹ, ਉਹਨੂੰ ਤੇਰੀਆਂ ਫੌਜਾਂ ਨਾ ਮਾਰ ਸਕੀਆਂ ਨੇ ਤੇ ਨਾ ਮਾਰ ਸਕਣਗੀਆਂ, ਇਸ ਵਾਸਤੇ ਇਹ ਝੂਠ ਹੈ। ਸਾਹਿਬਜ਼ਾਦੇ ਤੁਸੀਂ ਕਿਹਾ ਚਲੇ ਗਏ ਨੇ, ਕਿਤੇ ਨਾ ਕਿਤੇ ਸਾਨੂੰ ਮਿਲਣਗੇ। ਮੁੱਕਦੀ ਗੱਲ ਹੈ, ਸਾਡਾ ਫੈਸਲਾ ਹੈ, ਅਸੀਂ ਧਰਮ ਨਹੀਂ ਬਦਲਣਾ, ਸਿਰ ਤੇ ਕੁਰਬਾਨ ਕਰ ਦਿਆਂਗੇ, ਸੀਸ ਤੇ ਵਾਰ ਦਿਆਂਗੇ, ਪਰ ਧਰਮ ਨਹੀਂ ਛੱਡਣਾ, ਸਿੱਖੀ ਨਹੀਂ ਛੱਡਣੀ। ਸੂਬੇ ਨੇ ਬੜਾ ਸਮਝਾਇਆ, ਬੜੇ ਲਾਲਚ ਦਿੱਤੇ, ਡਰਾਵੇ ਵੀ ਦਿੱਤੇ। ਫਿਰ ਬੱਚਿਓ ਤੁਹਾਨੂੰ ਪਤਾ ਮੈਂ ਕੀ ਕੁਝ ਕਰ ਸਕਦਾ, ਤੁਹਾਡੇ ਪਿਤਾ ਤੋਂ ਕਿਲ੍ਹਾ ਮੈਂ ਖਾਲੀ ਕਰਵਾ ਲਿਆ, ਚਮਕੌਰ ਦੀ ਗੜ੍ਹੀ ਵਿੱਚ ਸਾਰਿਆਂ ਨੂੰ ਮੈਂ ਹਰਾ ਦਿੱਤਾ ਹੈ, ਮਾਰ ਦਿੱਤਾ ਹੈ, ਰਿਹਾ ਤੁਹਾਡਾ ਕੋਈ ਨਹੀਂ। ਮੈਂ ਚਾਹਾਂ ਤੇ ਇੱਥੇ ਵੇਂਹਦਿਆਂ ਵੇਂਹਦਿਆਂ ਤੁਹਾਨੂੰ ਭਸਮ ਕਰਵਾ ਦਿਆਂ, ਪਰ ਬੱਚਿਓ ਮੈਨੂੰ ਤਰਸ ਆਉਂਦਾ ਹੈ, ਤੁਸੀਂ ਸੋਹਲ ਫੁੱਲ ਜੇ ਤਰਸ ਆਉਂਦਾ ਹੈ। ਡਰਾਵੇ ਵੀ ਦਿੱਤੇ, ਸਮਝਾਉਂਦਾ ਵੀ ਰਿਹਾ, ਲਾਲਚ ਵੀ ਦਿੱਤੇ, ਪਰ ਸਾਹਿਬਜ਼ਾਦੇ ਕਈ ਘੰਟੇ ਗੱਲਾਂ ਹੁੰਦੀਆਂ ਰਹੀਆਂ, ਟਸ ਤੋਂ ਮਸ ਨਹੀਂ ਹੋਏ। ਕਚਹਿਰੀ ਦਾ ਸਮਾਂ ਖਤਮ ਹੋਇਆ, ਸੂਬਾ ਕਹਿੰਦਾ ਜਾਓ, ਚਲੇ ਜਾਓ, ਆਪਣੀ ਬਜ਼ੁਰਗ ਦਾਦੀ ਦੇ ਨਾਲ ਜਾ ਕੇ ਸਲਾਹ ਕਰ ਲਿਓ ਕਿ ਕੱਲ੍ਹ ਨੂੰ ਫੈਸਲਾ ਕੀ ਦੇਣਾ ਹੈ, ਤੁਸੀਂ ਜ਼ਿੰਦਗੀ ਕਬੂਲਣੀ ਹੈ ਜਾਂ ਮੌਤ ਕਬੂਲਣੀ ਹੈ, ਤੁਹਾਨੂੰ ਪ੍ਰਵਾਨ ਕੀ ਹੈ ਦੋਨਾਂ ਦੇ ਵਿੱਚੋਂ, ਕਿਹੜੀ ਗੱਲ ਤੁਹਾਨੂੰ ਮਨਜ਼ੂਰ ਹੈ। ਕਚਹਿਰੀ ਦੇ ਵਿੱਚ ਕੱਲ੍ਹ ਨੂੰ ਆ ਕੇ ਜਵਾਬ ਦਿਓ ਜੀ, ਤੁਹਾਡੀ ਜ਼ਿੰਦਗੀ ਤੇ ਮੈਨੂੰ ਬੜਾ ਤਰਸ ਆਉਂਦਾ ਹੈ। ਸਾਹਿਬਜ਼ਾਦੇ ਅੱਜ ਗਿਆਰਾਂ ਪੋਹ ਵਾਲੇ ਦਿਨ ਪਹਿਲੀ ਪੇਸ਼ੀ ਹੋਈ। ਪੇਸ਼ੀ ਤੋਂ ਬਾਅਦ ਜਦੋਂ ਵਾਪਸ ਆ ਗਏ, ਵਾਪਸ ਆ ਕੇ ਮਾਤਾ ਗੁਜਰੀ ਜੀ ਨੂੰ ਫਤਿਹ ਬੁਲਾਈ।
ਮਾਤਾ ਨੇ ਅੱਗੋਂ ਦੀ ਹੋ ਕੇ ਦੋਨਾਂ ਨੂੰ ਗਲਵੱਕੜੀ ਵਿੱਚ ਲੈ ਲਿਆ, ਇੱਕ ਨੂੰ ਸੱਜੇ ਪਾਸੇ, ਇੱਕ ਨੂੰ ਖੱਬੇ ਪਾਸੇ ਲੈ ਕੇ ਘੁੱਟ ਕੇ ਕਾਲਜੇ ਨਾਲ ਲਾਇਆ ਤੇ ਕਹਿੰਦੀ ਹੈ, ਮੇਰੇ ਲਾਡਲੇ ਲਾਲ ਦੇ ਲਾਲ, ਸਦਕੇ ਮੈਂ ਜਾਵਾਂ, ਦੱਸੋ ਖੋਲ ਕੇ ਦਿਲਾਂ ਦਾ ਹਾਲ। ਸੂਬੇ ਨੇ ਕਚਹਿਰੀ ਵਿੱਚ ਕਹਿਰ ਕੀ ਗੁਜ਼ਾਰਿਆ, ਚੰਗਾ ਹੋਇਆ ਲਾਲੋ ਤੁਸੀਂ ਧਰਮ ਨਹੀਂ ਹਾਰਿਆ, ਤੁਹਾਡੇ ਚਿਹਰਿਆਂ ਤੇ ਵੱਖਰਾ ਜਲਾਲ, ਸਦਕੇ ਮੈਂ ਜਾਵਾਂ ਮੇਰੇ ਲਾਡਲੇ ਲਾਲ ਦੇ ਲਾਲ। ਕੀ ਬੀਤੀ ਹੈ ਤੁਹਾਡੇ ਨਾਲ ਕਚਹਿਰੀ ਵਿੱਚ, ਮੈਨੂੰ ਸਾਰਾ ਖੋਲ ਕੇ ਸੁਣਾਓ। ਸਾਹਿਬਜ਼ਾਦਿਆਂ ਨੇ ਕੱਲੀ ਕੱਲੀ ਗੱਲ ਸੁਣਾ ਦਿੱਤੀ। ਮਾਂ, ਸਾਨੂੰ ਡਰਾਉਂਦੇ ਸਨ, ਲਾਲਚ ਦਿੰਦੇ ਸਨ, ਪਰ ਅਸੀਂ ਸਾਰੇ ਠੁਕਰਾ ਦਿੱਤੇ। ਇੱਕੋ ਗੱਲ ਪੱਕੀ ਰੱਖੀ ਹੈ, ਸਾਡਾ ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਇਸ ਗੱਲ ਤੇ ਅਸੀਂ ਪਰਪੱਕ ਆਂ ਤੇ ਰਵਾਂਗੇ ਵੀ ਪਰਪੱਕ। ਸਾਹਿਬਜ਼ਾਦਿਆਂ ਨੇ ਇਸ ਗੱਲ ਤੇ ਪੂਰਾ ਧਿਆਨ ਦਿੱਤਾ, ਡਟ ਕੇ ਪਹਿਰਾ ਦਿੱਤਾ, ਨਹੀਂ ਝੁਕੇ। ਤੇ ਫਿਰ ਮਾਤਾ ਗੁਜਰ ਕੌਰ ਜੀ ਕਹਿੰਦੇ, ਬੱਚਿਓ, ਮੈਨੂੰ ਇਹੀ ਆਸ ਸੀ ਤੁਹਾਡੇ ਤੋਂ, ਤੁਹਾਡੇ ਤੋਂ ਇਹੀ ਆਸ ਸੀ ਕਿ ਤੁਸੀਂ ਡੋਲੋਗੇ ਨਹੀਂ ਨਾ।